ਸਤਿ ਸ਼੍ਰੀ ਅਕਾਲ ਜੀ, DPC Punjabi ਦਾ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ Dalvir Charkha ਨੇ ਮੁਕੇਰੀਆਂ ਤੋਂ। ਤੁਹਾਨੂੰ ਦੱਸ ਦਈਏ ਕਿ ਇੱਕ ਵਾਰੀ ਫੇਰ ਤੋਂ ਇੱਕ ਹੋਰ ਫਿਲਮ ਜਿਹੜੀ ਹੈ ਵਿਵਾਦਾਂ ਦੇ ਵਿੱਚ ਆ ਚੁੱਕੀ ਹੈ। ਉਹ ਫਿਲਮ ਹੈ ਕੰਗਣਾ ਰਣਾਵਤ ਦੀ EMERGENCY। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਇੰਦਰਾ ਗਾਂਧੀ ਦਾ ਕਿਰਦਾਰ ਕੰਗਣਾ ਰਣਾਵਤ ਵੱਲੋਂ ਨਿਭਾਇਆ ਗਿਆ, ਜਿਹਦੇ ਤੇ ਸਿੱਖਾਂ ਨੇ ਬਹੁਤ ਜ਼ਿਆਦਾ ਇਤਰਾਜ਼ ਕੀਤਾ। ਉਹਨਾਂ ਨੇ ਸਾਰੀ ਫਿਲਮ ਦੇ ਉੱਤੇ ਇਤਰਾਜ਼ ਨਹੀਂ ਕੀਤਾ। ਉਹਨਾਂ ਨੇ ਕਿਹਾ ਆਪਣੀ ਫਿਲਮ ਨੂੰ ਉਹ ਚਲਾ ਸਕਦੇ ਨੇ, ਪਰ ਇਹਦੇ ਵਿੱਚ ਕੁਝ ਐਸੇ ਸੀਨ ਨੇ ਜੋ ਕਿ ਸਿੱਖਾਂ ਦੀ ਇਮੇਜ ਨੂੰ ਉਲਟਾ ਦਰਸਾ ਰਹੇ ਨੇ, ਜਿਹਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦੇ ਉੱਤੇ ਉਹਨਾਂ ਨੇ ਬਹੁਤ ਗਲਤ ਸੰਵਾਦਾਂ ਦੇ ਥਰੂ ਉਹਨਾਂ ਦੀ ਇਮੇਜ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਤਰ੍ਹਾਂ ਦੇ ਕਈ ਹੋਰ ਵੀ ਸੀਨ ਨੇ ਜੋ ਕਿ ਸਿੱਖ ਸਮਾਜ ਨੂੰ ਬਹੁਤ ਹੀ ਭੱਦੇ ਤਰੀਕੇ ਦੇ ਨਾਲ ਦਰਸਾ ਰਹੇ ਨੇ। ਇਸ ਕਰਕੇ ਅਸੀਂ ਇਸ ਫਿਲਮ ਦਾ ਵਿਰੋਧ ਕਰਦੇ ਹਾਂ ਤੇ ਕਹਿੰਦੇ ਹਾਂ ਕਿ ਇਸ ਫਿਲਮ ਨੂੰ ਪੰਜਾਬ ਦੇ ਵਿੱਚ ਉਦੋਂ ਤੱਕ ਬਿਲਕੁਲ ਨਹੀਂ ਲੱਗਣ ਦਿੱਤਾ ਜਾਏਗਾ ਜਿੰਨਾ ਚਿਰ ਇਹਨਾਂ ਸੀਨ ਨੂੰ ਸੁਧਾਰਿਆ ਨਾ ਜਾਵੇ, ਤੇ ਉਸ ਤੋਂ ਬਾਅਦ ਹੀ ਇਹ ਫਿਲਮ ਜਿਹੜੀ ਹੈ ਪੰਜਾਬ ਦੇ ਵਿੱਚ ਚੱਲਣ ਦਿੱਤੀ ਜਾਏਗੀ। ਕਿਸੇ ਵੀ ਸਿਨੇਮਾ ਘਰ ਦੇ ਵਿੱਚ ਇਹ ਫਿਲਮ ਜਿਹੜੀ ਹੈ ਨਹੀਂ ਚੱਲਣ ਦਿੱਤੀ ਜਾਵੇਗੀ। ਤਾਂ ਦੱਸ ਦਈਏ ਕਿ ਇਸੇ ਮਸਲੇ ਨੂੰ ਲੈ ਕੇ ਸਿੱਖ ਕਮਿਊਨਿਟੀਆਂ ਇਕੱਠੀਆਂ ਹੋ ਕੇ ਆਪਣੇ ਆਪਣੇ ਇਲਾਕੇ ਦੇ ਵਿੱਚ ਜਿਹੜਾ ਆ ਇੱਕ ਮੰਗ ਪੱਤਰ ਵੱਡੇ ਅਫਸਰਾਂ ਨੂੰ ਦਿੱਤੇ ਜਾਂਦੇ ਨੇ, ਜਿਹਦੇ ਵਿੱਚ ਡੀਸੀ ਸਾਹਿਬਾਨ ਨੂੰ ਜਿਹੜਾ ਆ ਜਾਂ ਐਸਡੀਐਮ ਸਾਹਿਬ ਨੂੰ ਜਿਹੜਾ ਆ ਉਹ ਦਿੱਤਾ ਜਾਂਦਾ ਮੰਗ ਪੱਤਰ, ਤਾਂ ਕਿ ਇਹ ਫਿਲਮ ਨੂੰ ਬੈਨ ਕੀਤਾ ਜਾਵੇ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਮੁਕੇਰੀਆਂ ਦੇ ਵਿੱਚ ਵੀ ਸਿੱਖ ਸੰਗਤਾਂ ਵੱਲੋਂ ਜਾ ਕੇ ਇੱਕ ਮੰਗ ਪੱਤਰ ਵੱਡੇ ਅਦਾਰਿਆਂ ਦੇ ਵਿੱਚ ਦਿੱਤਾ ਗਿਆ ਕਿ ਇਸ ਫਿਲਮ ਨੂੰ ਬਿਲਕੁਲ ਪੰਜਾਬ ਦੇ ਵਿੱਚ ਬੈਨ ਕਰ ਦਿੱਤਾ ਜਾਵੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਕਲ ਮੁਕੇਰੀਆਂ ਤੇ ਸਰਕਲ ਦਸੂਹਾ ਤੋਂ ਅੱਜ ਐਸਡੀਐਮ ਮੁਕੇਰੀਆਂ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਜੋ ਮੰਡੀ ਤੋਂ ਸੰਸਦ ਕੰਗਣਾ ਰਣੌਤ ਸਿੱਖਾਂ ਪ੍ਰਤੀ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਪ੍ਰਤੀ ਅਪਸ਼ਬਦ ਵਰਤਦੀ ਹੈ, ਉਸ ਨੂੰ ਤੁਰੰਤ ਰੋਕਿਆ ਜਾਵੇ। ਜੋ ਫਿਲਮ ਇਹਨੇ EMERGENCY ਬਣਾਈ ਹੈ, ਉਸ ਵਿੱਚ ਸੰਤਾਂ ਦਾ ਕਿਰਦਾਰ ਬਹੁਤ ਨਿੰਦਣਯੋਗ ਬਣਾਇਆ, ਜਿਸ ਦੀ ਅਸੀਂ ਵਿਰੋਧਤਾ ਕਰਦੇ ਹਾਂ। ਸੰਤਾਂ ਦੇ ਕਿਰਦਾਰ 'ਤੇ ਉਂਗਲ ਚੁੱਕਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਏਗਾ। ਸੋ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹੋ ਜਿਹੀ ਮੂੰਹ ਬੋਲੜ ਸੰਸਦ ਨੂੰ ਤੁਰੰਤ ਪਰਚਾ ਕਰਕੇ ਇਹਦੇ 'ਤੇ ਕੇਸ ਚਲਾਇਆ ਜਾਵੇ ਤੇ ਨਾਲ ਹੀ ਜੋ ਇਹ ਕਿਸਾਨਾਂ ਪ੍ਰਤੀ ਅਪਸ਼ਬਦ ਵਰਤਦੀ ਹੈ, ਉਸ 'ਤੇ ਵੀ ਇਹਦੀ ਲਗਾਮ ਕੱਸੀ ਜਾਵੇ। ਇਸ ਬੀਬੀ ਨੂੰ ਕਲਕੱਤਾ ਵਿੱਚ ਜੋ ਬੀਬੀ ਨਾਲ ਰੇਪ ਹੋਇਆ ਜਾਂ ਉਹਦੀ ਮੌਤ ਹੋਈ ਆ, ਉਹ ਨਹੀਂ ਦਿਸਿਆ ਤੇ ਪੁਰਾਣੀਆਂ ਗੱਲਾਂ ਨੂੰ ਉਜਾਗਰ ਕਰ ਕਰਕੇ ਇਹ ਕਿਹੜੀ ਪਬਲਿਸਿਟੀ ਖੱਟਣਾ ਚਾਹੁੰਦੀ ਆ? ਇਸ ਨੂੰ ਅਸੀਂ ਪੁਰਜੋਰ ਮੰਗ ਕਰਦੇ ਹਾਂ ਕਿ ਇਹਨੂੰ ਰੋਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਾਸਟਰ ਜਸਵੀਰ ਸਿੰਘ ਸਹੋਤਾ, ਸਮਾਜ ਸੁਧਾਰ ਕਮੇਟੀ ਅੱਡਾ ਦਗਨ ਜਨਰਲ ਸੈਕਟਰੀ, ਨਾਲ ਮੇਰੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਦਾਰ ਪਰਮਿੰਦਰ ਸਿੰਘ ਜੀ। ਇਹ ਜਿਹੜਾ ਅਸੀਂ ਇਹ ਕਦਮ ਚੁੱਕਿਆ ਹੈ, ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਭਾਰਤ ਸਰਕਾਰ ਤੋਂ, ਕਿ ਜਿਹੜੇ ਤੁਸੀਂ ਇਹ ਤੁਹਾਡੀ MP ਆ, ਇਹਨੇ ਕੋਈ ਕਸਰ ਨਹੀਂ ਛੱਡੀ, ਕਿਸਾਨਾਂ ਮਜ਼ਦੂਰਾਂ ਦੇ ਜਿਹੜਾ ਹੈਗਾ ਆ ਇਹ ਵਿਰੋਧ 'ਚ ਹਮੇਸ਼ਾ ਬੋਲਦੀ ਰਹਿੰਦੀ ਹੈ। ਕਿਸੇ ਦੀ ਵੀ ਕੋਈ ਜ਼ਮੀਰ ਨਹੀਂ ਜਾਗੀ ਕਿ ਇਹਨੂੰ ਜਿਹੜਾ ਹੈਗਾ ਆ ਉਹ ਰੋਕਿਆ ਜਾਵੇ। ਜੇ ਤੁਸੀਂ ਇਹਦੀ ਬੈਕਗ੍ਰਾਉਂਡ ਹਿਸਟਰੀ ਦੇ ਵਿੱਚ ਜਾਂਦੇ ਆ, ਇਹ ਸਮੇਂ ਦੇ ਅਨੁਸਾਰ ਜਿਹੜੀ ਹੈਗੀ ਆ ਆਪਣੇ ਘਰ ਤੋਂ ਜਿਹੜੀ ਹੈਗੀ ਆ ਇਹ ਯੂਨੀਵਰਸਿਟੀ ਚੰਡੀਗੜ੍ਹ ਪੜ੍ਹਨ ਗਈ ਆ। 15 ਸਾਲ ਦੀ ਉਮਰ ਵਿੱਚ ਇਹ ਜਿਹੜੀ ਹੈਗੀ ਆ ਮਾਨਸਿਕ ਤੌਰ ਤੇ ਬਿਮਾਰ ਹੋ ਕੇ ਫਿਲਮਾਂ ਦੇ ਵਿੱਚ ਗਈ ਆ। ਇਹ ਆਪ ਜਿੰਨੇ ਵੀ ਨੈਸ਼ਨਲ ਦੇ ਚੈਨਲ ਹਨ, ਉਹਨਾਂ ਦੇ ਵਿੱਚ ਇਹਨੇ ਆਪ ਮੰਨਿਆ ਹੈ ਕਿ ਮੈਂ ਜਿਹੜੀ ਹੈਗੀ ਆ, ਮੇਰੇ ਨਾਲ ਅਜਿਤ ਪੰਜੋਲੀ ਨੇ ਕੀ ਕੀਤਾ ਆ, ਮੇਰੇ ਨਾਲ ਰਿਤਿਕ ਰੋਸ਼ਨ ਨੇ ਕੀ ਕੀਤਾ ਆ। ਇਹਨੇ ਸਾਰੀਆਂ ਗੱਲਾਂ ਆਪ ਇਹ ਮੂੰਹੋਂ ਬੋਲ ਰਹੀ ਆ। ਤੇ ਇਹ ਜਿਹੜੀ ਹੈਗੀ ਆ ਕਹਿੰਦੀ ਹੈਗੀ ਆ ਹਿੰਦੂ ਤੱਤਵ ਨੂੰ ਅਸੀਂ ਜਿਹੜਾ ਹੈਗਾ ਬੜਾਵਾ ਦੇ ਰਹੇ ਆ। ਇਹ ਆਪਣੇ ਆਪ ਨੂੰ ਪਹਿਲਾਂ ਸਨਾਤਨੀ ਤਾਂ ਸਿੱਧ ਕਰਦਾ। ਇਹ ਕਦੀ ਸ਼ੰਕਰ ਆਚਾਰੀਆ ਜੀ ਦੇ ਵਿਰੁੱਧ ਬੋਲਣ ਲੱਗ ਪੈਂਦੀ ਆ, ਕਦੀ ਸਿੱਖਾਂ ਦੇ ਵਿਰੁੱਧ ਬੋਲਣ ਲੱਗ ਪੈਂਦੀ ਆ। ਸੋ ਇਹ ਪੰਜਾਬ ਦੇ ਵਿੱਚ ਜਿਹੜਾ ਹੈਗਾ ਮਾਹੌਲ ਬਹੁਤ ਜ਼ਿਆਦਾ ਖਰਾਬ ਕਰ ਰਹੀ ਆ। ਇਹਦੇ ਨਾਲ ਜੋ ਇਹਦਾ ਬਿਆਨਬਾਜ਼ੀ ਆ ਰਹੀ ਆ, ਉਹਦੇ ਨਾਲ ਪੰਜਾਬ ਦਾ ਮਾਹੌਲ ਵਿਗੜੇਗਾ। ਇਹਦੀ ਫਿਲਮ ਨੂੰ ਜਿਹੜਾ ਹੈਗਾ ਤੁਰੰਤ ਜਿਹੜਾ ਦਖਲਅੰਦਾਜ਼ੀ ਕਰਕੇ ਸੈਂਸਰ ਬੋਰਡ ਨੂੰ ਜਿਹੜਾ ਹੈਗਾ ਪਰਮਾਨੈਂਟਲੀ ਬੰਦ ਕਰ ਦੇਣਾ ਚਾਹੀਦਾ ਆ, ਤਾਂ ਕਿ ਕਿਸੇ ਵੀ ਜਿਹੜਾ ਹੈਗਾ ਸੂਬੇ ਦਾ ਜਿਹੜਾ ਮਾਹੌਲ ਨਾ ਵਿਗੜਨ। ਇਹਦੇ ਉੱਤੇ ਜਿਹੜਾ ਹੈਗਾ ਪਰਚਾ ਕਰਕੇ ਜਿਹੜਾ ਹੈਗਾ ਇਹਨੂੰ NSA ਦੇ ਜਿਹੜਾ ਦੇਸ਼ ਦਰੋਹੀ ਦਾ ਪਰਚਾ ਕਰਕੇ ਇਹਨੂੰ ਕਿਸੇ ਇਹੋ ਜਿਹੀ ਜੇਲ੍ਹ 'ਚ ਸਿੱਟਣਾ ਚਾਹੀਦਾ ਹੈਗਾ ਜਿੱਥੇ ਇਹਦੇ ਕੋਈ ਇਹਨੂੰ ਮਿਲ ਨਾ ਸਕੇ। ਇਹ ਜਿਹੜੀ ਹੈਗੀ ਆ ਬਿਲਕੁਲ ਇਹਨੂੰ ਇਹ ਨਹੀਂ ਦਿਸਿਆ ਇਹਨੇ ਕਦੀ ਕੋਈ ਇਹ ਆਪ ਨੂੰ ਔਰਤ ਹੋਣ ਦੇ, ਅਨਮੈਰਿਡ ਕੁੜੀ ਹੋਣ ਦੇ ਬਾਵਜੂਦ ਵੀ ਇਸ ਨੇ ਕਲਕੱਤਾ ਦੇ ਬਾਰੇ ਕੀ ਬੋਲੀ, ਇਹ ਕੀ ਬੋਲੀ, ਇਹਨੇ ਕੋਈ ਬਿਆਨ ਇੱਕ ਵੀ ਉਹਦੇ ਵਿੱਚ ਦਿੱਤਾ ਆ ਵੀ ਉਹ ਕੁੜੀ ਦੇ ਨਾਲ ਧੱਕਾ ਹੋਇਆ? ਇਹਨੂੰ ਸ਼ਰਮ ਹਯਾ ਹੈ ਹੀ ਨਹੀਂ ਕੋਈ। ਸੋ ਇਹ ਜਿਹੜੀ ਹੈਗੀ ਆ ਇਹ ਉਸ ਬੰਦਿਆਂ ਨੂੰ ਜਗਾਉਣਾ ਚਾਹੁੰਦੀ ਆ ਜਿਹੜੇ ਕਿ ਦੇਸ਼ ਦਾ ਮਾਹੌਲ ਖਰਾਬ ਕਰਨਾ ਨਹੀਂ ਚਾਹੁੰਦੇ, ਸੂਬੇ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ। ਸਾਰੇ ਹਿੰਦੂ ਸਿੱਖ ਭਾਈ ਭਾਈ ਆਪਸ ਵਿੱਚ ਚੰਗੀ ਤਰ੍ਹਾਂ ਰਹਿ ਰਹੇ ਆ, ਪਰ ਇਹ ਜਿਹੜੀ ਹੈਗੀ ਆ ਮੰਡੀ ਤੋਂ ਆਪਣੇ ਆਪ ਨੂੰ ਸੰਸਦ ਕਹਾਉਂਦੀ ਆ, ਪਰ ਜਿਹੜੀ ਇਹ ਕਿਸੇ ਵੀ ਤਰੀਕੇ ਦੇ ਨਾਲ ਉੱਥੋਂ ਜਿੱਤੀ ਆ, ਪਰ ਇਹਨੂੰ ਜਿਹੜਾ ਹੈਗਾ ਆਪਣੀ ਜਿੱਤ ਦਾ ਜਿਹੜਾ ਹੈਗਾ ਆ ਇਹ ਅਹਿਸਾਸ ਨਹੀਂ ਕਿ ਮੈਨੂੰ ਜਿਹੜਾ ਹੈਗਾ ਪਬਲਿਕ ਨੇ ਹੋਰ 4 ਸਾਲਾਂ ਬਾਅਦ ਫੇਰ ਮੁੜ ਕੇ ਉਸੇ ਸੜਕ 'ਤੇ ਲੈ ਆਉਣਾ। ਸੋ ਅਸੀਂ ਪ੍ਰਸ਼ਾਸਨ ਕੋਲੋਂ, ਤੇ ਮੁੱਖ ਮੰਤਰੀ ਪੰਜਾਬ ਕੋਲੋਂ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲੋਂ ਇਹ ਮੰਗ ਕਰਦੇ ਆ ਕਿ ਇਹੋ ਜਿਹੀ ਛੱਟੜ ਔਰਤ ਨੂੰ ਜਿਹੜੀ ਹੈਗੀ ਆ ਮੂੰਹ ਦੇ ਉੱਤੇ ਜਿਹੜੀ ਜ਼ਬਾਨ ਲਾਈ ਜਾਵੇ, ਇਹਦਾ ਜਿਹੜਾ ਹੈਗਾ ਬਿਆਨਬਾਜ਼ੀ ਜਿਹੜੀ ਬੰਦ ਕਰਾਈ ਜਾਵੇ, ਤਾਂ ਕਿ ਜਿਹੜਾ ਹੈਗਾ ਕਿਸੇ ਵੀ ਭਾਈਚਾਰੇ ਨੂੰ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ।